ਹਾਂਜੀ ਦੋਸਤੋ, ਤੁਸੀਂ ਜਾਣਦੇ ਹੋ ਜਿਵੇਂ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸਰਕਾਰ ਗਰੀਬ ਲੋਕਾਂ ਨੂੰ ਮਕਾਨਾਂ ਦੇ ਲਈ ਪੈਸੇ ਦਿੰਦੀ ਹੈ। ਤਾਂ ਦੋਸਤੋ, ਇਹ ਕਹਿਣ 'ਚ ਵੀ ਆ ਜਾਂਦਾ ਕਿ ਮਕਾਨਾਂ ਦੇ ਜਿਹੜੇ ਪੈਸੇ ਉਹ ਵੀ ਦਿੰਦੀ ਹੈ ਅਤੇ ਕਲੋਨੀਆਂ ਵੀ ਦਿੰਦੀ ਹੈ, ਠੀਕ ਹੈ। ਕੁਝ ਵੀ ਆਪਾਂ ਕਹਿੰਦੇ ਹਾਂ ਕਿਉਂਕਿ ਅਲੱਗ-ਅਲੱਗ ਏਰੀਏ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਲੋਕ ਇਸ ਆਵਾਸ ਯੋਜਨਾ ਨੂੰ ਲੋਕਾਂ ਨੇ ਨਾਮ ਦਿੱਤਾ। ਕਈ ਥਾਵਾਂ 'ਤੇ ਇਸ ਨੂੰ ਕਹਿ ਦਿੰਦੇ ਨੇ ਕਿ ਪ੍ਰਧਾਨ ਮੰਤਰੀ ਸਕੀਮ ਦੇ ਤਹਿਤ ਸਾਨੂੰ ਕਲੋਨੀ ਮਿਲੀ ਹੈ, ਠੀਕ ਹੈ। ਯਾਨੀ ਕਿ ਕਲੋਨੀ ਜਗ੍ਹਾ ਉਹਨਾਂ ਦੀ ਆਪਦੀ ਹੁੰਦੀ ਹੈ, ਪਰ ਜਿਹੜਾ ਮਕਾਨ ਬਣਾਉਣ ਦੇ ਲਈ ਪੈਸੇ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ। ਅਤੇ ਉਸੇ ਸਕੀਮ ਦੇ ਤਹਿਤ ਦੋਸਤੋ ਹੁਣ ਸਰਕਾਰ ਦੇਵੇਗੀ ਮਕਾਨਾਂ ਬਣਾਉਣ ਦੇ ਲਈ ਪੈਸੇ ਇਹਨਾਂ ਲੋਕਾਂ ਨੂੰ। ਹੁਣ ਕਿਹੜੇ ਲੋਕ ਨੇ, ਕੀ ਤੁਸੀਂ ਉਸ ਕੈਟੀਗਰੀ ਦੇ ਵਿੱਚ ਆਉਂਦੇ ਹੋ ਜਿਨ੍ਹਾਂ ਦੀ ਆਪਾਂ ਹੁਣ ਗੱਲ ਕਰਾਂਗੇ? ਤੁਸੀਂ ਧਿਆਨ ਨਾਲ ਸੁਣਨਾ ਇੱਕ ਇੱਕ ਗੱਲ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਵੀ ਉਸ ਕੈਟੀਗਰੀ ਦੇ ਵਿੱਚ ਆਉਂਦੇ ਹੋ ਅਤੇ ਤੁਸੀਂ ਵੀ ਅਪਲਾਈ ਕਰ ਸਕੋ। ਅਤੇ ਉਹਨਾਂ ਦੇ ਲਈ ਕਿਹੜੀਆਂ ਸ਼ਰਤਾਂ ਨੇ, ਉਹਨਾਂ ਦੀ ਵੀ ਗੱਲ ਕਰਾਂਗੇ ਕਿ ਕੁਝ ਅਪਲਾਈ ਕਰਨ ਦੇ ਲਈ ਸ਼ਰਤਾਂ ਵੀ ਹਨ ਜਾਂ ਫਿਰ ਐਵੇਂ ਕੋਈ ਵੀ ਅਪਲਾਈ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਜਿਵੇਂ ਵੀ ਫਾਰਮ ਭਰਿਆ ਜਾਏਗਾ ਤੁਹਾਨੂੰ ਸਾਰਾ ਕੁਝ ਦੱਸਾਂਗੇ। ਅਤੇ ਇਹੀ ਬੇਨਤੀ ਹੈ ਦੋਸਤੋ, ਜੇ ਤੁਸੀਂ ਨਵੇਂ ਆਏ ਹੋ ਚੈਨਲ ਦੇ ਉੱਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਚੱਲਦੇ ਹਾਂ ਅੱਜ ਦੇ ਮੇਨ ਅਪਡੇਟ ਦੇ ਉੱਤੇ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਜੀ, ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਯਾਨੀ ਕਿ ਸਰਕਾਰ ਗਰੀਬ ਲੋਕਾਂ ਨੂੰ ਮਕਾਨ ਪ੍ਰਦਾਨ ਕਰਦੀ ਹੈ, ਠੀਕ ਹੈ ਜੀ। ਕਈ ਥਾਵਾਂ 'ਤੇ ਤੁਹਾਨੂੰ ਜਿਵੇਂ ਕਿ ਪਹਿਲੇ ਦੱਸਿਆ ਹੈ ਕਿ ਕਈ ਥਾਵਾਂ 'ਤੇ ਲੋਕ ਇਹਨਾਂ ਨੂੰ ਜਿਹੜੀ ਹੈ ਕਲੋਨੀਆਂ ਕੱਟ ਕੇ ਦਿੰਦੀ ਹੈ, ਉਹਨਾਂ ਨੂੰ ਪਲਾਟ ਕੱਟ ਕੇ ਮੁਹੱਈਆ ਕਰਵਾ ਦਿੰਦੀ ਹੈ। ਜਿਵੇਂ ਕਿ ਜਿਹੜੀ ਜਿਹੜੀ ਸਰਕਾਰ ਦੇ ਤਹਿਤ ਪਲਾਟ ਕੱਟੇ ਹੁੰਦੇ ਨੇ ਉਹਨਾਂ ਨੂੰ ਮਕਾਨ ਦੇ ਦਿੰਦੀ ਹੈ। ਅਤੇ ਕਈ ਵਾਰ ਇਹ ਹੁੰਦਾ ਕਿ ਆਪਣਾ ਮਕਾਨ ਪਹਿਲਾਂ ਹੀ ਹੁੰਦਾ ਹੈ, ਉਸ ਨੂੰ ਬਣਾਉਣ ਦੇ ਲਈ, ਠੀਕ ਹੈ ਜੀ, ਪੂਰੀ ਦਾ ਪੂਰਾ ਮਕਾਨ ਬਣਾਉਣ ਦੇ ਲਈ 2.5 ਤੋਂ 3 ਲੱਖ ਦੇ ਕਰੀਬ ਹੈ ਜਿਹੜੀ ਸਰਕਾਰ ਉਸ ਨੂੰ ਪੈਸੇ ਦੇ ਦਿੰਦੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਸਕੀਮ ਆਵਾਸ ਯੋਜਨਾ ਦੇ ਨਾਲ ਪ੍ਰੋਵਾਈਡ ਕੀਤੀ ਜਾਂਦੀ ਹੈ ਗਰੀਬ ਲੋਕਾਂ ਨੂੰ। ਸਾਡੇ ਦੇਸ਼ ਦੇ ਵਿੱਚ ਆਮ ਲੋਕਾਂ ਨੂੰ ਲਾਭ ਪਹੁੰਚਾਉਣ ਦੇ ਲਈ ਕਈ ਤਰ੍ਹਾਂ ਦੀਆਂ ਯੋਜਨਾਵਾਂ ਲਾਗੂ ਕੀਤੀਆਂ ਜਾਂਦੀਆਂ ਹਨ। ਇਹਨਾਂ ਸਕੀਮਾਂ ਨੂੰ ਸ਼ੁਰੂ ਕਰਨ ਦੇ ਪਿੱਛੇ ਇੱਕ ਉਦੇਸ਼ ਹੈ ਕਿ ਗਰੀਬ ਵਰਗ ਦਾ ਪੱਧਰ ਉੱਚਾ ਚੁੱਕਿਆ ਜਾ ਸਕੇ ਅਤੇ ਉਹਨਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ। ਇਸੇ ਲੜੀ ਦੇ ਤਹਿਤ ਗਰੀਬ ਵਰਗ ਦੇ ਲੋਕਾਂ ਦੇ ਲਈ ਇੱਕ ਹੋਰ ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ। ਇਸ ਯੋਜਨਾ ਦਾ ਨਾਮ ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਹੈ। ਤਾਂ ਦੋਸਤੋ, ਇਹ ਖਾਸ ਕਰ ਦੋ ਤਰ੍ਹਾਂ ਦੀ ਸਕੀਮ ਹੁੰਦੀ ਹੈ, ਇੱਕ ਸ਼ਹਿਰੀ ਆਵਾਸ ਯੋਜਨਾ ਅਤੇ ਇੱਕ ਗ੍ਰਾਮੀਣ ਆਵਾਸ ਯੋਜਨਾ। ਇਹ ਵੈਸੇ ਇੱਕ ਸ਼ਹਿਰ ਦੇ ਲਈ ਹੁੰਦੀ ਹੈ ਅਤੇ ਇੱਕ ਜਿਹੜੇ ਪਿੰਡ ਦੇ ਵਿੱਚ ਲੋਕੀ ਰਹਿੰਦੇ ਉਹਨਾਂ ਦੇ ਲਈ ਹੈ। ਇਹ ਵਾਰੀ ਵਾਰੀ ਸਿਰ ਇਹ ਨਿਕਲਦੀ ਰਹਿੰਦੀ ਹੈ, 3-3 ਮਹੀਨਿਆਂ ਬਾਅਦ, 4-4 ਮਹੀਨਿਆਂ ਬਾਅਦ, ਠੀਕ ਹੈ। ਸਾਲ ਦੇ ਵਿੱਚ ਇੱਕ ਦੋ ਵਾਰੀ ਇਹ ਸਕੀਮ ਨਿਕਲਦੀ ਰਹਿੰਦੀ ਹੈ। ਅੱਗੇ ਜੀ, ਜੇਕਰ ਤੁਸੀਂ ਇਸ ਸਕੀਮ ਦੇ ਸਰਕਾਰੀ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਸਾਡੀ ਖਬਰ ਜ਼ਰੂਰ ਪੜ੍ਹੋ, ਯਾਨੀ ਕਿ ਜਿਹੜਾ ਇਹ ਆਰਟੀਕਲ ਹੈ ਤੁਸੀਂ ਜ਼ਰੂਰ ਪੜ੍ਹਨਾ ਹੈ। ਅਸੀਂ ਤੁਹਾਨੂੰ ਇਸ ਸਕੀਮ ਦੇ ਲਈ ਯੋਗਤਾ ਕੀ ਹੋਵੇਗੀ, ਕੌਣ ਅਪਲਾਈ ਕਰ ਸਕਦਾ ਹੈ, ਅਰਜ਼ੀ ਕਿਵੇਂ ਦਿੱਤੀ ਜਾ ਸਕਦੀ ਹੈ, ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਇਸ ਤੁਹਾਨੂੰ ਆਰਟੀਕਲ ਦੇ ਵਿੱਚ ਪੜ੍ਹਨ ਨੂੰ ਮਿਲੇਗਾ, ਠੀਕ ਹੈ ਜੀ। ਤਾਂ ਹੁਣ ਆਪਾਂ ਦੇਖਦੇ ਹਾਂ, ਸਰਕਾਰ ਗਰੀਬ ਲੋਕਾਂ ਨੂੰ ਘਰ ਮੁਹੱਈਆ ਕਰਵਾਉਂਦੀ ਹੈ।
ਇਹ ਸਕੀਮ ਕੇਂਦਰ ਸਰਕਾਰ ਨੇ 2015 ਦੇ ਵਿੱਚ ਸ਼ੁਰੂ ਕੀਤੀ ਸੀ। ਇਸ ਯੋਜਨਾ ਦਾ ਨਾਮ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ। ਇਸ ਯੋਜਨਾ ਦੇ ਤਹਿਤ ਸਰਕਾਰ ਦੇਸ਼ ਦੇ ਗਰੀਬ ਪਰਿਵਾਰਾਂ ਨੂੰ ਸਥਾਈ ਮਕਾਨ ਮੁਹੱਈਆ ਕਰਵਾਉਣ ਦਾ ਕੰਮ ਕਰ ਰਹੀ ਹੈ। ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਪਰਿਵਾਰ ਅਜਿਹੇ ਹਨ ਜਿਨ੍ਹਾਂ ਦੇ ਕੋਲ ਆਪਣਾ ਪੱਕਾ ਮਕਾਨ ਨਹੀਂ ਹੈ। ਇਸ ਸਕੀਮ ਦੇ ਤਹਿਤ ਉਹਨਾਂ ਸਾਰੇ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ ਅਤੇ ਪੱਕੇ ਮਕਾਨ ਬਣਾਉਣ ਦੇ ਲਈ ਮਦਦ ਕੀਤੀ ਜਾਂਦੀ ਹੈ। ਜੀ ਹਾਂ ਦੋਸਤੋ, ਜਿਹੜੀ ਕਿ ਗੱਲ ਆਪਾਂ ਸ਼ੁਰੂ 'ਚ ਹੀ ਆਖੀ ਹੈ ਕਿ ਉਹਨਾਂ ਕੋਲ ਜਗ੍ਹਾ ਤਾਂ ਹੈ ਪਰ ਪੱਕਾ ਮਕਾਨ ਨਹੀਂ ਹੈ, ਤਾਂ ਉਸ ਨੂੰ ਪੱਕਾ ਬਣਾਉਣ ਦੇ ਲਈ ਦੋਸਤੋ ਆਰਥਿਕ ਸਹਾਇਤਾ ਜਿਹੜੀ ਹੈ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ। ਠੀਕ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਭਾਰਤ ਦੇ ਵਿੱਚ ਗਰੀਬਾਂ ਨੂੰ ਸਥਾਈ ਮਕਾਨ ਪ੍ਰਦਾਨ ਕਰਨਾ ਹੈ। ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਜਿਹੜਾ ਟੀਚਾ ਹੈ ਉਹ ਸਥਾਈ ਜਿਹੜਾ ਮਕਾਨ ਹੈ ਪ੍ਰਦਾਨ ਕਰਨਾ ਹੈ, ਯਾਨੀ ਕਿ ਜਿਹੜੇ ਵੀ ਝੋਪੜ ਝੱਪੜੀ ਦੇ ਵਿੱਚ ਰਹਿੰਦੇ ਨੇ, ਕੱਚੇ ਮਕਾਨ ਨੇ, ਠੀਕ ਹੈ, ਉਹਨਾਂ ਨੂੰ ਸਥਾਈ ਮਕਾਨ ਪ੍ਰਦਾਨ ਕਰਨਾ ਹੈ। ਇਸ ਸਕੀਮ ਦੇ ਤਹਿਤ ਸਰਕਾਰ ਗਰੀਬ ਅਤੇ ਘੱਟ ਆਮਦਨ ਵਾਲੇ ਗਰੀਬਾਂ ਪਰਿਵਾਰਾਂ ਨੂੰ ਸਸਤੇ ਅਤੇ ਚੰਗੇ ਘਰ ਮੁਹੱਈਆ ਕਰਵਾਉਣ ਦੇ ਵਿੱਚ ਸਹਾਇਤਾ ਪ੍ਰਦਾਨ ਕਰਦੀ ਹੈ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਸਰਕਾਰ ਮਦਦ ਕਰਦੀ ਹੈ, ਪਰ ਜੇ ਆਪਾਂ ਨਿੱਕੀ ਜਿਹੀ ਗੱਲ ਇਹ ਦੇਖੀਏ ਕਿ ਕਈ ਵਾਰ ਇਹ ਹੁੰਦਾ ਕਿ ਜਿਹੜੇ ਲੋਕ ਯੋਗ ਹਨ ਉਹ ਕਈ ਵਾਰ ਰਹਿ ਜਾਂਦੇ ਨੇ ਅਤੇ ਜਿਹੜੇ ਅਯੋਗ ਨੇ ਤਾਂ ਉਹ ਇਸ ਸਕੀਮ ਦਾ ਲਾਭ ਲੈ ਜਾਂਦੇ ਨੇ। ਬਸ ਸਰਕਾਰ ਨੂੰ ਉਰੇ ਧਿਆਨ ਦੇਣ ਦੀ ਲੋੜ ਹੈ ਕਿ ਉਹਨਾਂ ਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜਾ ਲੋਕਾਂ ਨੂੰ ਸਰਕਾਰ ਵੱਲੋਂ ਸਕੀਮ ਦਿੱਤੀ ਗਈ ਹੈ ਉਹਨਾਂ ਨੇ ਉਸ ਸਕੀਮ ਦਾ ਕੀ ਕੀਤਾ ਹੈ। ਤਾਂ ਇਹ ਨਿੱਕੀ ਜਿਹੀ ਬੇਨਤੀ ਹੈ ਕਿ ਜੇ ਸਰਕਾਰ ਦਾ ਕੋਈ ਨੁਮਾਇੰਦਾ ਇਹ ਸੁਣ ਰਿਹਾ ਤਾਂ ਇਸ ਗੱਲ 'ਤੇ ਜੋ ਜ਼ਰੂਰ ਗੌਰ ਫਰਮਾਵੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਸ਼ਹਿਰੀ ਖੇਤਰਾਂ ਦੇ ਵਿੱਚ ਗਰੀਬ ਲੋਕਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਸ਼ਹਿਰੀ ਖੇਤਰਾਂ ਦੇ ਵਿੱਚ ਲੋਕਾਂ ਨੂੰ ਪੱਕੇ ਮਕਾਨ ਬਣਾਉਣ ਦੇ ਲਈ ਸਰਕਾਰ ਵੱਲੋਂ 1.5 ਲੱਖ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਦੀ ਵਰਤੋਂ ਕਰਕੇ ਸ਼ਹਿਰੀ ਖੇਤਰਾਂ ਦੇ ਲਾਭਪਾਤਰੀਆਂ ਨੂੰ ਪੱਕੇ ਮਕਾਨ ਮਿਲ ਸਕਣਗੇ। ਇਹ ਪੈਸਾ ਲਾਭਪਾਤਰੀਆਂ ਨੂੰ ਵੱਖ-ਵੱਖ ਕਿਸ਼ਤਾਂ ਦੇ ਵਿੱਚ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਭੇਜਿਆ ਜਾਂਦਾ ਹੈ। ਇਸੇ ਤਰ੍ਹਾਂ ਇਸ ਸਕੀਮ ਦੇ ਤਹਿਤ ਸ਼ਹਿਰੀ ਖੇਤਰਾਂ ਦੇ ਵਿੱਚ ਰਹਿਣ ਵਾਲੇ ਗਰੀਬ ਲੋਕਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਤਾਂ ਜਿਹੜੇ ਕਿ ਇਹ ਜਿਹੜਾ 1.5 ਲੱਖ ਰੁਪਈਆ ਇਹ ਕਈ ਕਿਸ਼ਤਾਂ ਦੇ ਵਿੱਚ ਜਾਂਦਾ ਹੈ, ਜਿਵੇਂ ਕਿ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਮਕਾਨ ਪਾਓਗੇ, ਠੀਕ ਹੈ, ਤਾਂ ਉਸ ਟਾਈਮ ਜਾਏਗਾ। ਬਾਅਦ 'ਚ ਜਦੋਂ ਤੁਸੀਂ ਤੁਹਾਡਾ ਜਿਹੜਾ ਲੈਂਟਰ ਰਹਿ ਗਿਆ, ਜਦੋਂ ਲੈਂਟਰ ਦੀ ਫੋਟੋਆਂ ਖਿੱਚ ਕੇ ਫਿਰ ਅਪਲੋਡ ਕਰੋਗੇ ਤਾਂ ਉਸ ਤੋਂ ਬਾਅਦ ਜਿਹੜਾ 1.5 ਲੱਖ ਦਾ ਬਕਾਇਆ ਜਿਹੜੀ ਅੱਧੀ ਰਕਮ ਰਹਿੰਦੀ ਹੋਊਗੀ ਉਹ ਤੁਹਾਨੂੰ ਮਿਲ ਜੇਗੀ। ਇਸ ਤਰੀਕੇ ਨਾਲ ਦੋ ਕਿਸ਼ਤਾਂ ਦੇ ਵਿੱਚ, ਕਈ ਵਾਰ ਤਿੰਨ ਕਿਸ਼ਤਾਂ ਦੇ ਵਿੱਚ ਵੀ ਇਹ ਪੈਸਾ ਵਾਪਸ ਆਉਂਦਾ ਹੈ ਸਰਕਾਰ ਦੇ ਵੱਲੋਂ ਖਾਤੇ ਦੇ ਵਿੱਚ। ਅੱਗੇ ਜੀ, ਸਕੀਮ ਦਾ ਲਾਭ ਲੈਣ ਦੇ ਲਈ ਲੋੜੀਂਦੀ ਯੋਗਤਾ ਕੀ ਹੋਣੀ ਚਾਹੀਦੀ ਹੈ? ਤਾਂ ਧਿਆਨ ਨਾਲ ਤੁਸੀਂ ਸੁਣਨਾ ਹੈ। ਪਹਿਲਾ ਹੈ ਜੀ, ਇਸ ਸਕੀਮ ਦਾ ਲਾਭ ਉਹਨਾਂ ਪਰਿਵਾਰਾਂ ਨੂੰ ਮਿਲੇਗਾ ਜਿਨ੍ਹਾਂ ਦੇ ਕੋਲ ਆਪਣਾ ਪੱਕਾ ਮਕਾਨ ਨਹੀਂ ਹੈ। ਤਾਂ ਪਹਿਲੀ ਕੰਡੀਸ਼ਨ ਉਰੀ ਹੈ ਕਿ ਜਿਨ੍ਹਾਂ ਦੇ ਕੋਲ ਪੱਕਾ ਮਕਾਨ ਨਹੀਂ ਹੈ ਉਹਨਾਂ ਨੂੰ ਇਹ ਸਕੀਮ ਜਿਹੜੀ ਅਪਲਾਈ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੂੰ ਹੀ ਇਹ ਸਕੀਮ ਮਿਲੇਗੀ। ਅਤੇ ਪਰ ਦੇਖਿਆ ਜਾਵੇ ਤਾਂ ਕਈ ਲੋਕ ਇਹੋ ਜਿਹੇ ਵੀ ਹਨ ਕਿ ਉਹਨਾਂ ਦਾ ਆਲਰੇਡੀ ਪੱਕਾ ਮਕਾਨ ਹੁੰਦਾ, ਫਿਰ ਵੀ ਸਕੀਮ ਹੈ ਜਿਹੜੀ ਉਹ ਲੈ ਜਾਂਦੇ ਨੇ। ਉਹ ਫਿਰ ਸਰਕਾਰ ਨੂੰ ਪਤਾ ਹੀ ਹੁੰਦਾ ਕਿਵੇਂ, ਪਰ ਸਰਕਾਰ ਨੂੰ ਵੈਰੀਫਿਕੇਸ਼ਨ ਜ਼ਰੂਰ ਕਰਾਉਣੀ ਚਾਹੀਦੀ ਹੈ, ਕਿਸੇ ਗਰੀਬ ਦਾ ਹੱਕ ਨਾ ਮਰੇ। ਅਗਲਾ ਜੀ, ਇਸ ਯੋਜਨਾ ਦਾ ਲਾਭ ਉਹਨਾਂ ਪਰਿਵਾਰਾਂ ਨੂੰ ਨਹੀਂ ਮਿਲੇਗਾ ਜੋ ਭਾਰਤ ਸਰਕਾਰ ਜਾਂ ਫਿਰ ਰਾਜ ਸਰਕਾਰ ਦੀ ਕਿਸੇ ਆਵਾਸ ਯੋਜਨਾ ਦਾ ਲਾਭ ਲੈ ਰਹੇ ਹਨ। ਯਾਨੀ ਕਿ ਜੇ ਤੁਹਾਨੂੰ ਪਹਿਲਾਂ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਿਹੜੀ ਸਕੀਮ ਦਾ ਕੋਈ ਲਾਭ ਮਿਲਿਆ ਹੈ ਤਾਂ ਤੁਹਾਨੂੰ ਬਾਅਦ 'ਚ ਸਕੀਮ ਦਾ ਲਾਭ ਨਹੀਂ ਮਿਲਣਾ। ਅੱਗੇ ਜੀ, ਬਿਨੈਕਾਰ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਸਰਕਾਰੀ ਨੌਕਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤਾਂ ਇਹਦੇ ਆਲਰੇਡੀ ਸਹੀ ਗੱਲ ਹੈ ਕਿ ਜਿਹੜਾ ਵੀ ਸਰਕਾਰੀ ਨੌਕਰੀ ਵਗੈਰਾ ਨਹੀਂ ਹੋਣਾ ਚਾਹੀਦਾ, ਓਨਲੀ ਗਰੀਬ ਲੋਕਾਂ ਦੇ ਲਈ ਇਹ ਸਕੀਮ ਹੈ। ਅਗਲਾ ਜੀ, ਬਿਨੈਕਾਰ ਦੀ ਪਰਿਵਾਰਕ ਆਮਦਨ 2 ਲੱਖ ਰੁਪਏ ਸਾਲਾਨਾ ਤੋਂ ਘੱਟ ਹੋਣੀ ਚਾਹੀਦੀ ਹੈ, ਯਾਨੀ ਕਿ 2 ਲੱਖ ਰੁਪਏ ਜ਼ਿਆਦਾ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ, ਇਸ ਤੋਂ ਫਾਲਤੂ ਤੁਹਾਡੀ ਇਨਕਮ ਨਹੀਂ ਹੋਣੀ ਚਾਹੀਦੀ। ਅੱਗੇ ਜੀ, ਸਿਰਫ 2011 ਦੀ ਜਨਗਣਨਾ ਜਿਹੜੀ ਸੂਚੀ ਹੋਈ ਸੀ, ਉਸ ਦੇ ਵਿੱਚ ਦਰਜ ਕੀਤੇ ਮੈਂਬਰ ਹੀ ਇਸ ਸਕੀਮ ਦਾ ਲਾਭ ਲੈ ਸਕਣਗੇ। ਜਿਹੜੀ ਕਿ 2011 ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ ਇੱਕ ਜਨਗਣਨਾ ਹੋਈ ਸੀ, ਉਸ ਦੇ ਤਹਿਤ ਜਿਹੜੇ ਗਰੀਬ ਲੋਕਾਂ ਦੇ ਨਾਮ ਆਏ ਸਨ, ਉਹਨਾਂ ਨੂੰ ਇਹ ਸਰਕਾਰ ਗਰੀਬ ਆਵਾਸ ਯੋਜਨਾ ਦੇ ਜਿਹੜੇ ਪੈਸੇ ਨੇ ਉਹ ਦੇ ਰਹੀ ਨੇ। ਜੇ ਉਹਨਾਂ ਦੇ ਵਿੱਚੋਂ ਕੋਈ ਫਾਰਮ ਭਰਦਾ ਹੈ ਤੇ ਉਸ ਨੂੰ ਉਸ ਸੂਚੀ ਦੇ ਨਾਲ ਜਿਹੜੀ 2011 ਦੇ ਵਿੱਚ ਹੋਈ ਸੀ, ਉਸ ਦੇ ਨਾਲ ਮਿਲਾਨ ਕੀਤਾ ਜਾਂਦਾ। ਅਗਰ ਉਹ ਬੰਦਾ ਹੈ ਜਿਹੜਾ ਹੁਣ ਅਪਲਾਈ ਕਰਨ ਵਾਲਾ 2011 ਦੀ ਸੂਚੀ ਦੇ ਵਿੱਚ ਮਿਲ ਜਾਂਦਾ ਹੈ, ਤਾਂ ਉਸ ਨੂੰ ਇਹ ਸਕੀਮ ਦੇ ਦਿੱਤੀ ਜਾਂਦੀ ਹੈ। ਅੱਗੇ ਜੀ, ਬਿਨੈਕਾਰ ਦੇ ਕੋਲ ਅਰਜ਼ੀ ਦੇਣ ਦੇ ਲਈ ਸਾਰੇ ਜ਼ਰੂਰੀ ਦਸਤਾਵੇਜ਼ ਹੋਣੇ ਚਾਹੀਦੇ ਹਨ। ਤਾਂ ਦਸਤਾਵੇਜ਼ ਸਾਰੇ ਹੋਣੇ ਚਾਹੀਦੇ ਨੇ। ਹੁਣ ਕਿਹੜੇ ਦਸਤਾਵੇਜ਼ ਹੋਣਗੇ, ਆਪਾਂ ਉਸ ਦੀ ਗੱਲ ਕਰਾਂਗੇ ਕਿ ਜਿਹੜਾ ਬਿਨੈਕਾਰ ਹੈ ਜਦੋਂ ਅਰਜ਼ੀ ਦੇਵੇਗਾ ਤਾਂ ਉਸ ਦੇ ਕੋਲ ਕਿਹੜੇ ਕਿਹੜੇ ਦਸਤਾਵੇਜ਼ ਹੋਣੇ ਚਾਹੀਦੇ ਹਨ। ਤਾਂ ਸਭ ਤੋਂ ਜ਼ਰੂਰੀ ਦਸਤਾਵੇਜ਼ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਆਧਾਰ ਕਾਰਡ ਹੋਣ ਵਾਲਾ ਹੈ, ਕਿਉਂਕਿ ਆਧਾਰ ਕਾਰਡ ਹੁਣ ਇੱਕ ਬਾਇਓਮੈਟਰਿਕ ਦੇ ਨਾਲ, ਫਿੰਗਰਪ੍ਰਿੰਟ ਦੇ ਨਾਲ, ਇੱਕ ਜਦੋਂ ਵੀ ਆਪਾਂ ਮਸ਼ੀਨ 'ਤੇ ਅੰਗੂਠਾ ਲਾਉਂਦੇ ਹਾਂ ਤਾਂ ਉਸ ਦੇ ਵਿੱਚ ਕੋਈ ਵੀ ਬੰਦਾ ਝੂਠ ਨਹੀਂ ਬੋਲ ਸਕਦਾ ਕਿ ਇਹ ਆਈਡੀ ਨਕਲੀ ਹੈ ਫਿਰ ਅਸਲੀ ਹੈ। ਦੂਸਰੀਆਂ ਜਿੰਨੀਆਂ ਵੀ ਆਈਡੀਆਂ ਦੋਸਤੋ, ਬੰਦਾ ਨਕਲੀ ਬਣਵਾ ਸਕਦਾ ਹੈ, ਪਰ ਆਧਾਰ ਕਾਰਡ ਨਕਲੀ ਨਹੀਂ ਬਣਵਾ ਸਕਦਾ। ਬਣਵਾਵੇਗਾ ਤਾਂ ਉਹ ਕੈਪਚਰ ਨਹੀਂ ਹੋਏਗਾ। ਫਿਰ ਵੀ ਤੁਹਾਡੇ ਕੋਲ ਆਧਾਰ ਕਾਰਡ ਦੇ ਨਾਲ ਵੋਟਰ ਕਾਰਡ ਆਈਡੀ ਹੋਣਾ ਚਾਹੀਦਾ ਹੈ, ਪੈਨ ਕਾਰਡ ਹੋਣਾ ਚਾਹੀਦਾ ਹੈ, ਜਾਤੀ ਸਰਟੀਫਿਕੇਟ, ਤੁਸੀਂ ਕਿਸ ਜਾਤੀ ਦੇ ਨਾਲ ਬਿਲੋਂਗ ਕਰਦੇ ਹੋ, ਅਤੇ ਆਮਦਨ ਸਰਟੀਫਿਕੇਟ ਵੀ ਚਾਹੀਦਾ ਹੈ, ਰਿਹਾਇਸ਼ੀ ਸਰਟੀਫਿਕੇਟ ਯਾਨੀ ਕਿ ਪੰਜਾਬ ਰੈਜ਼ੀਡੈਂਟ ਵੀ ਤੁਹਾਨੂੰ ਚਾਹੀਦਾ ਹੈ, ਅਤੇ ਰਾਸ਼ਨ ਕਾਰਡ। ਰਾਸ਼ਨ ਕਾਰਡ ਬਹੁਤ ਜ਼ਰੂਰੀ ਹੈ ਦੋਸਤੋ ਉਰੇ। ਜੇ BPL ration card ਤੁਹਾਡਾ ਹੈ, BPL ration card ਹੈ, ਤਾਂ ਬਹੁਤ ਹੀ ਜ਼ਰੂਰੀ ਇਹ ਸਕੀਮ ਹੋਣ ਵਾਲੀ ਹੈ ਤੁਹਾਡੇ ਲਈ। ਤਾਂ ਇੱਕ ਹੈ ਜੀ ਮੋਬਾਇਲ ਨੰਬਰ। ਮੋਬਾਇਲ ਨੰਬਰ ਦੇ ਨਾਲ ਦੋਸਤੋ ਤੁਹਾਡਾ ਜਿਹੜਾ ਇਹ ਮੋਬਾਇਲ ਨੰਬਰ ਹੈ, ਇਹ ਤੁਹਾਡਾ ਆਧਾਰ ਕਾਰਡ ਦੇ ਨਾਲ ਵੀ ਲਿੰਕ ਹੋਣਾ ਚਾਹੀਦਾ ਹੈ, ਬੈਂਕ ਖਾਤੇ ਦੇ ਨਾਲ ਵੀ ਲਿੰਕ ਹੋਣਾ ਚਾਹੀਦਾ ਹੈ। ਤਾਂ ਦੂਸਰਾ ਜੀ ਬੈਂਕ ਖਾਤਾ। ਬੈਂਕ ਖਾਤਾ ਜਿਸ ਦੇ ਵਿੱਚ ਤੁਹਾਡੇ ਕੋਲ 1.5 ਲੱਖ ਰੁਪਏ ਦੀ ਜਿਹੜੀ ਰਕਮ ਆਏਗੀ, ਅਤੇ ਪਾਸਪੋਰਟ ਆਕਾਰ ਦੀ ਫੋਟੋ ਕਾਪੀ ਹੈ ਜਿਹੜੀ, ਫੋਟੋ ਹੈ ਜਿਹੜੀ, ਉਹ ਵੀ ਤੁਸੀਂ ਨਾਲ ਲਾਉਣੀ ਹੈ। ਅੱਗੇ ਜੀ, ਸਕੀਮ ਦੇ ਤਹਿਤ ਅਰਜ਼ੀ ਕਿਵੇਂ ਦੇਣੀ ਹੈ, ਤਾਂ ਹੁਣ ਤੁਸੀਂ ਧਿਆਨ ਨਾਲ ਸੁਣਨਾ ਹੈ ਕਿ ਇਹ ਜਿਹੜੀ ਸਕੀਮ ਤੁਸੀਂ ਅਪਲਾਈ ਕਰਨੀ ਹੈ, ਤਾਂ ਇਹ ਸਕੀਮ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਦੋਸਤੋ, ਪਹਿਲਾ ਪੁਆਇੰਟ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਲਈ ਅਰਜ਼ੀ ਦੇਣ ਦੇ ਲਈ ਤੁਹਾਨੂੰ ਪਹਿਲਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਅਧਿਕਾਰੀ ਵੈਬਸਾਈਟ 'ਤੇ ਜਾਣਾ ਹੋਏਗਾ। ਇਸ ਤੋਂ ਬਾਅਦ ਤੁਹਾਨੂੰ ਹੋਮ ਪੇਜ 'ਤੇ ਅਪਲਾਈ ਕਰਨਾ ਹੋਵੇਗਾ। ਤੁਹਾਨੂੰ ਇਹਦਾ ਵੈਬਸਾਈਟ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੇ।
ਤੇ ਤੁਸੀਂ ਉੱਥੇ ਜਾ ਕੇ ਕਲਿੱਕ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਤੁਹਾਡੇ ਜਦੋਂ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਜਿਹੜਾ ਸਾਹਮਣੇ ਵਿਕਲਪ ਆਏਗਾ ਹੋਮ ਪੇਜ 'ਤੇ, ਤੁਹਾਨੂੰ ਉੱਥੇ ਕਲਿੱਕ ਕਰਨਾ ਹੋਵੇਗਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹਾਊਸਿੰਗ ਸਕੀਮ ਦਾ ਇੱਕ ਪੇਜ ਖੁੱਲ੍ਹੇਗਾ। ਇੱਥੇ ਤੁਹਾਨੂੰ ਅਰਜ਼ੀ ਫਾਰਮ ਮਿਲੇਗਾ, ਜਿਸ ਨੂੰ ਧਿਆਨ ਦੇ ਨਾਲ ਤੁਸੀਂ ਭਰਨਾ ਹੈ ਇਸ ਫਾਰਮ ਨੂੰ। ਠੀਕ ਹੈ। ਹੁਣ ਤੁਹਾਡੇ ਸਾਹਮਣੇ ਜਿਹੜੇ ਜ਼ਰੂਰੀ ਦਸਤਾਵੇਜ਼ ਅਪਲੋਡ ਕਰਨ ਦਾ ਇੱਕ ਆਪਸ਼ਨ ਆ ਜਾਏਗਾ ਤੇ ਤੁਸੀਂ ਅਪਲੋਡ ਸਾਰੇ ਦਸਤਾਵੇਜ਼ ਕਰਦੇ ਹੈ ਤੇ ਹੁਣ ਉਸ ਤੋਂ ਬਾਅਦ ਸਬਮਿਟ ਬਟਨ 'ਤੇ ਤੁਸੀਂ ਕਲਿੱਕ ਕਰਨਾ ਹੈ। ਤੇ ਉਸ ਤੋਂ ਅਗਲਾ ਆਪਸ਼ਨ ਹੈ ਜੀ, ਇਸ ਤੋਂ ਬਾਅਦ ਤੁਹਾਨੂੰ ਇੱਕ ਐਪਲੀਕੇਸ਼ਨ ਨੰਬਰ ਮਿਲੇਗਾ, ਯਾਨੀ ਕਿ ਇੱਕ ਰਜਿਸਟ੍ਰੇਸ਼ਨ ਨੰਬਰ ਮਿਲੇਗਾ। ਤਾਂ ਯਾਨੀ ਕਿ ਉਹੀ ਤੁਹਾਡਾ ਜਿਹੜਾ ਐਪਲੀਕੇਸ਼ਨ ਦਾ ਨੰਬਰ ਹੋਏਗਾ ਕਿ ਤੁਸੀਂ ਜੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ ਹੈ ਕਿ ਤੁਹਾਡੀ ਐਪਲੀਕੇਸ਼ਨ ਦਾ ਕੀ ਬਣਿਆ, ਤਾਂ ਤੁਸੀਂ ਉਹਦੀ ਸਥਿਤੀ ਵੀ ਜਾਣ ਸਕਦੇ ਹੋ ਇਸੇ ਵੈਬਸਾਈਟ 'ਤੇ ਆ ਕੇ। ਠੀਕ ਹੈ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ ਤੇ ਜੇ ਤੁਹਾਡੇ ਕੋਲ ਵੀ ਸੰਪਰਕ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੈ ਜਿਸ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਨਹੀਂ ਮਿਲਿਆ, ਤੇ ਉਸ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਵੀ ਕਰ ਸਕਦੇ ਹੋ ਤਾਂ ਜੋ ਉਹ ਵੀ ਸਕੀਮ ਦਾ ਫਾਇਦਾ ਲੈ ਸਕੇ।